ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਕੁਝ ਕਹਿਣ ਤੋਂ ਪਹਿਲਾਂ ਗੁਰੂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਉਸ ਮਹਾਨ ਯੋਧੇ ਬਾਰੇ ਜਿਸ ਨੇ ਸਤਲੁਜ ਤੋਂ ਲੈ ਕੇ ਜਮਨਾ ਤੱਕ ਸਿੱਖ ਰਾਜ ਦਾ ਝੰਡਾ ਝੁਲਾਇਆ। ਜੀ ਹਾਂ, ਬਾਬਾ ਬੰਦਾ ਸਿੰਘ ਜੀ ਬਹਾਦਰ। ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਜਨਮ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਰਜੌੜੀ ਨਾਂ ਦੇ ਨਗਰ ਵਿੱਚ ਪੁੰਛ ਕਸ਼ਮੀਰ ਦੀ ਰਿਆਸਤ ਵਿੱਚ ਹੋਇਆ। ਆਪ ਦੇ ਪਿਤਾ ਰਾਮਦੇਵ ਅਤੇ ਮਾਤਾ ਸੁਲੱਖਣੀ ਜੀ ਸੀ। ਆਪ ਦਾ ਮੁੱਢਲਾ ਨਾਮ ਲਛਮਣ ਦਾਸ ਰੱਖਿਆ ਗਿਆ। ਆਪ ਬਚਪਨ ਤੋਂ ਹੀ ਸ਼ਸਤਰ ਵਿਦਿਆ ਅਤੇ ਸ਼ਿਕਾਰ ਖੇਡਣ ਵਿੱਚ ਨਿਪੁੰਨ ਸਨ। ਇੱਕ ਵਾਰ ਆਪ ਜੀ ਨੇ ਇੱਕ ਹਿਰਨੀ ਦਾ ਸ਼ਿਕਾਰ ਕੀਤਾ। ਹਿਰਨੀ ਦੇ ਪੇਟ ਵਿੱਚ ਦੋ ਬੱਚੇ ਸਨ ਜੋ ਆਪ ਦੀਆਂ ਅੱਖਾਂ ਸਾਹਮਣੇ ਤੜਪ ਤੜਪ ਕੇ ਮਰ ਗਏ। ਆਪ ਇਸ ਦੁੱਖ ਨੂੰ ਨਾ ਸਹਾਰ ਸਕੇ ਅਤੇ ਬੈਰਾਗੀ ਬਣ ਗਏ। ਆਪ ਦਾ ਨਾਮ ਮਾਧੋ ਦਾਸ ਬੈਰਾਗੀ ਪ੍ਰਚਲਿਤ ਹੋਇਆ। ਸੰਸਾਰ ਵਿੱਚ ਆਪ ਜੀ ਦੇ ਚਾਰ ਗੁਰੂ ਪ੍ਰਚਲਿਤ ਹਨ, ਜਿਨ੍ਹਾਂ ਵਿੱਚੋਂ ਪਹਿਲਾ ਰਜੌੜੀ ਦਾ ਜਾਨਕੀ ਦਾਸ, ਦੂਜਾ ਲਾਹੌਰ ਦਾ ਰਾਮ ਥੁੰਮਣ। ਇਹਨਾਂ ਦੋਹਾਂ ਪਾਸੋਂ ਆਪ ਨੂੰ ਆਤਮਿਕ ਸੁੱਖ ਪ੍ਰਾਪਤ ਨਾ ਹੋਇਆ, ਕਿਉਂਕਿ ਗੁਰੂ ਦੇ ਸ਼ਬਦ ਬਿਨਾਂ ਮਨ ਨਹੀਂ ਠਹਿਰਦਾ, ਬਿਨ ਗੁਰ ਸ਼ਬਦੇ ਮਨ ਨਹੀਂ ਠੌਰਾ। ਤੀਜੇ ਗੁਰੂ ਨਾਸਿਕ ਦੀ ਧਰਤੀ ਤੇ ਧਾਰਨ ਕੀਤਾ ਔਗਣਨਾਥ ਨੂੰ। ਇਹ ਜੰਤਰਾਂ ਮੰਤਰਾਂ ਤੇ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਆਪ ਜੰਤਰਾਂ ਮੰਤਰਾਂ ਦੇ ਚੱਕਰਾਂ ਵਿੱਚ ਪੈ ਗਏ ਅਤੇ ਗੋਦਾਵਰੀ ਨਦੀ ਤੇ ਕੰਢੇ ਤੇ ਆਪਣਾ ਡੇਰਾ ਬਣਾ ਲਿਆ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਆਪ ਜੀ ਦੇ ਪਲੰਘ ਤੇ ਆ ਨਿਵਾਜੇ। ਆਪ ਜੀ ਨੇ ਅਤੇ ਆਪ ਜੀ ਦੇ ਚੇਲਿਆਂ ਨੇ ਜ਼ੋਰ ਲਾ ਲਿਆ ਕਿ ਜੰਤਰਾਂ ਮੰਤਰਾਂ ਨਾਲ ਪਲੰਘ ਨੂੰ ਮੂਧਾ ਕੀਤਾ ਜਾ ਸਕੇ, ਪਰ ਆਪ ਅਸਫਲ ਰਹੇ। ਅਤੇ ਚੌਥੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੂੰ ਨੰਦੇੜ ਦੀ ਧਰਤੀ ਤੇ ਧਾਰਨ ਕੀਤਾ ਅਤੇ ਇਹਨਾਂ ਤੋਂ ਬਾਅਦ ਗੁਰੂ ਧਾਰਨ ਕਰਨ ਦੀ ਲੋੜ ਨਹੀਂ ਪਈ, ਕਿਉਂਕਿ ਉਹ ਪੂਰੇ ਗੁਰੂ ਸਨ। ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਉ। ਜਿਨ੍ਹਾਂ ਨੇ ਮਨ ਤਨ ਦੀ ਝੋਲੀ ਹੀ ਗੁਰੂ ਨਾਨਕ ਨੇ ਭਰ ਦਿੱਤੀ, ਉਹਨਾਂ ਹੋਰ ਕਿਸੇ ਪਾਸੋਂ ਕੀ ਉਪਦੇਸ਼ ਲੈਣਾ। ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਪੰਜ ਤੀਰ ਤੇ ਪੰਜ ਮੁਖੀ ਸਿੰਘ ਸਲਾਹਕਾਰ ਦੇ ਕੇ ਪੰਜਾਬ ਵੱਲ ਭੇਜਿਆ ਤਾਂ ਜੋ ਜ਼ਾਲਮ ਨੂੰ ਅਤੇ ਜ਼ੁਲਮ ਨੂੰ ਸੋਧਿਆ ਜਾ ਸਕੇ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਪੰਜਾਬ ਵਿੱਚੋਂ ਜ਼ਾਲਮ ਤੇ ਜ਼ੁਲਮ ਨੂੰ ਖਤਮ ਕੀਤਾ। ਪੂਨਾ, ਕੈਥਲ, ਸੋਨੀਪਤ, ਸਮਾਣਾ, ਚੱਪੜਚਿੜੀ, ਸਰਹਿੰਦ ਨੂੰ ਜਿੱਤਿਆ। ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਸੈਯਦ ਜਲਾਲੁਦੀਨ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦ ਸ਼ਾਸ਼ਲ ਬੇਗ, ਬਾਸ਼ਲ ਬੇਗ ਅਤੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ।
ਦਿੱਲੀ ਦੇ ਤਖਤ ਤੇ ਨਵਾਂ ਬੈਠਾ ਬਾਦਸ਼ਾਹ ਫਰੂਖਸ਼ੀਅਰ ਸਿੱਖਾਂ ਦੀ ਵੱਧਦੀ ਸ਼ਾਨੋ ਸ਼ੌਕਤ ਨੂੰ ਦੇਖ ਕੇ ਨਾ ਜਰਿਆ। ਉਸ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜਨ ਲਈ ਵੱਡੀ ਮੁਗਲ ਫੌਜ ਭੇਜ ਦਿੱਤੀ। ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸੱਤ ਸੌ ਸਾਥੀਆਂ ਸਮੇਤ ਗੁਰਦਾਸ ਨੰਗਲ ਵਿਖੇ ਦੁਨੀ ਚੰਦ ਦੀ ਹਵੇਲੀ ਵਿੱਚ ਪਨਾਹ ਲਈ। ਬਾਹਰਲਾ ਘੇਰਾ ਸਖਤ ਹੋ ਚੁੱਕਾ ਸੀ। ਗੜੀ ਵਿੱਚੋਂ ਰਸਦ ਪਾਣੀ ਮੁੱਕ ਚੁੱਕਾ ਸੀ। ਸਿੰਘਾਂ ਨੇ ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕੀਤਾ। ਆਖਿਰਕਾਰ ਸਤਾਰਾਂ ਸੌ ਪੰਦਰਾਂ ਈਸਵੀ ਵਿੱਚ ਵੈਰੀ ਦਾ ਟਿੱਡੀ ਦਲ ਬਾਬਾ ਬੰਦਾ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋ ਗਿਆ। ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਗ੍ਰਿਫਤਾਰ ਕਰਕੇ ਸਖਤ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਗਰਮ ਜਬੂਰਾਂ ਨਾਲ ਬਾਬਾ ਜੀ ਦੇ ਸਰੀਰ ਦਾ ਮਾਸ ਨੋਚਿਆ ਗਿਆ ਅਤੇ ਬਾਬਾ ਜੀ ਦੇ ਪੁੱਤਰ ਅਜੇ ਸਿੰਘ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਪਰ ਫਿਰ ਵੀ ਆਪ ਨਾ ਡੋਲੇ। ਇਹ ਸਾਰੀ ਸ਼ਕਤੀ ਅੰਮ੍ਰਿਤ ਦੀ ਸੀ, ਗੁਰਬਾਣੀ ਦੀ ਸੀ, ਜਿਸ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਇਤਨਾ ਮਹਾਨ ਬਣਾ ਦਿੱਤਾ ਕਿ ਉਹ ਬਿਲਕੁਲ ਵੀ ਨਹੀਂ ਡੋਲੇ। ਸੋ ਖਾਲਸਾ ਜੀ, ਅਸੀਂ ਪੂਰਵ ਜਨਮ ਦੇ ਮਿਲੇ ਹੋਏ ਸੰਜੋਗੀ ਹਾਂ। ਸਾਨੂੰ ਨਾਮ ਬਾਣੀ ਦਾ ਸਿਮਰਨ ਕਰਨਾ ਚਾਹੀਦਾ ਹੈ ਅਤੇ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕ ਕੇ ਆਪਣੇ ਮਨੁੱਖੀ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।